ਉਹ ਯੂਰਪ ਦੀ ਮੈਂ ਕਹਾਣੀ ਪੜ੍ਹੀ, ਮੈਨੂੰ ਬੜੀ ਚੰਗੀ ਲੱਗੀ ਜੀ। ਇੱਕ ਔਰਤ ਨੇ ਨਾ ਜੀ ਆਪਣੇ ਘਰ ਸੱਪ ਰੱਖ ਲਿਆ, ਅਜਗਰ ਸੱਪ ਰੱਖ ਲਿਆ। ਵੱਡਾ ਹੁੰਦਾ ਕਾਫੀ, ਲੋਕ ਰੱਖਦੇ ਆ, ਆਪਣੇ ਆਪਣੇ ਸ਼ੌਂਕ ਨੇ। ਉਹਨੇ ਉਹਨੂੰ ਪਾਲਿਆ ਜੀ, ਵੱਡਾ ਕੀਤਾ। ਹੁਣ ਪਾਲਤੂ ਸੀਗਾ, ਉਹਦੇ ਨਾਲ ਪਿਆਰ ਵੀ ਹੋ ਗਿਆ। ਜਿੱਥੇ ਉਹਨੇ ਕੁੜੀ ਨੇ ਬਹਿਣਾ ਜੀ, ਗੋਰੀ ਨੇ, ਉਹਨੇ ਨਾਲ ਬਹਿਣਾ, ਜਿੱਥੇ ਉਹਨੇ ਸੌਣਾ, ਉਹਨੇ ਨਾਲ ਸੌਣਾ। ਮਤਲਬ ਕਿ ਇੱਕ ਪਾਲਤੂ ਜਾਨਵਰ ਨੂੰ ਜਿਵੇਂ ਪਿਆਰ ਕੀਤਾ ਜਾਂਦਾ ਆ, ਉਹ ਜਿਹੜੀ ਬੱਚੀ ਹੈ ਗੋਰੀ, ਉਹਦਾ ਸੱਪ ਨੂੰ ਬੜਾ ਪਿਆਰ ਕਰਦੀ ਹੈ ਜੀ। ਦੋ ਚਾਰ ਦਿਨ ਹੋਏ ਕਿ ਸੱਪ ਬਿਮਾਰ ਕਹਿ ਲੋ ਹੋ ਗਿਆ, ਕੁਝ ਹੋ ਗਿਆ ਉਹਨੂੰ, ਉਹ ਕੁਝ ਖਾਂਦਾ ਪੀਂਦਾ ਨਹੀਂ ਹੈ। ਹੁਣ ਪਾਲਤੂ ਸੀਗਾ ਜੀ, ਬੱਚੀ ਨੂੰ ਬੜੀ ਟੈਨਸ਼ਨ ਕਿ ਇਹਨੂੰ ਮੈਂ ਪਾਲਿਆ, ਇਹ ਕੁਝ ਖਾਂਦਾ ਹੀ ਨਹੀਂ, ਜੇ ਖਾਏਗਾ ਨਹੀਂ ਤਾਂ ਮਰ ਜਾਏਗਾ। ਉਹਨੇ ਦੋ ਚਾਰ ਦਿਨ ਹੋਰ ਦੇਖੇ, ਹਫਤਾ ਨਿਕਲ ਗਿਆ ਜੀ, ਸੱਪ ਨੇ ਕੁਝ ਨਹੀਂ ਖਾਧਾ। ਉਹਦੇ ਨਾਲ ਪੈਂਦਾ ਵੀ ਗਿਆ, ਬਹਿੰਦਾ ਵੀ ਗਿਆ, ਖਾਂਦਾ ਕੁਝ ਨਹੀਂ ਹੈ। ਉਹਨੇ ਗੱਡੀ 'ਚ ਬਿਠਾਇਆ ਜੀ ਸੱਪ ਨੂੰ, ਰੱਖਿਆ ਤੇ ਡਾਕਟਰ ਕੋਲ ਲੈ ਗਈ। ਇਹ ਅਸਲੀ ਕਹਾਣੀ ਹੈ। ਜਦੋਂ ਡਾਕਟਰ ਕੋਲ ਲੈ ਗਈ, ਡਾਕਟਰ ਨੇ ਚੈੱਕ ਚੁੱਕ ਕੀਤਾ ਜੀ। ਉਹਨੇ ਬੱਚੀ ਨੂੰ ਆਪਣੇ ਕੋਲ ਬੁਲਾਇਆ ਤੇ ਬਿਠਾਇਆ। ਉਹਨੇ ਦੱਸਿਆ, ਕਹਿੰਦਾ ਗੱਲ ਇਹ ਹੈ, ਇਹ ਕਿੰਨੇ ਕੁ ਦਿਨ ਤੋਂ ਰੋਟੀ ਨਹੀਂ ਖਾ ਰਿਹਾ, ਕੁਝ ਖਾ, ਜੋ ਵੀ ਇਹਦੀ ਖੁਰਾਕ ਹੈ, ਕਿੰਨੇ ਕੁ ਟਾਈਮ ਤੋਂ ਨਹੀਂ ਖਾ ਰਿਹਾ ਹੈ? ਉਹ ਕਹਿੰਦੀ ਕਿ ਦਸ ਕੁ ਦਿਨ ਹੋ ਗਏ ਕੁਝ ਖਾ ਨਹੀਂ ਰਿਹਾ। ਉਹ ਕਹਿੰਦਾ ਹਰਕਤਾਂ ਕੀ ਹੈ ਇਹਦੀ ਹੈ? ਉਹ ਨੋਟ ਕਰਿਓ ਗੱਲ। ਕਹਿੰਦਾ ਹਰਕਤਾਂ ਕੀ ਇਹਦੀ ਹੈ? ਕਹਿੰਦੀ ਹਰਕਤਾਂ ਤਾਂ ਕੁਝ ਨਹੀਂ, ਹਾਂ ਇੱਕ ਕਹਿੰਦੀ ਹਰਕਤ ਚੇਂਜ ਆਇਆ ਇਹਦੇ ਚ, ਫਰਕ ਆਇਆ। ਉਹ ਕਹਿੰਦਾ ਕੀ? ਕਹਿੰਦਾ ਇਹ ਅੱਗੇ, ਉਹ ਕਹਿੰਦੀ ਅੱਗੇ ਇਹ ਮੈਨੂੰ ਆਲੇ ਦੁਆਲੇ ਮੇਰੇ ਲਿਪਟਦਾ ਨਹੀਂ ਸੀਗਾ, ਹੁਣ ਮੇਰੇ ਆਲੇ ਦੁਆਲੇ ਲਿਪਟ ਕੇ ਪੈਂਦਾ ਹੈ ਰਾਤ ਨੂੰ। ਅੱਗੇ ਇਹਨੇ ਇੱਕ ਪਾਸੇ ਪੈਣਾ ਤੇ ਮੈਂ ਇੱਕ ਪਾਸੇ ਪੈਣਾ, ਹੁਣ ਇਹ ਥੋੜੇ ਕੁ ਦਿਨ ਤੇ ਮੇਰੇ ਸਰੀਰ ਦੇ ਆਲੇ ਦੁਆਲੇ ਲਿਪਟ ਜਾਂਦਾ ਏਦਾਂ। ਉਹ ਕਹਿੰਦਾ ਜਿੰਨੀ ਜਲਦੀ ਹੋ ਸਕਦਾ ਨਾ ਇਹ ਸੱਪ ਤੋਂ ਦੂਰ ਹੋ ਜਾ, ਜਿੰਨੀ ਜਲਦੀ ਹੋ ਸਕਦਾ। ਉਹ ਕਹਿੰਦੀ ਹੋਇਆ ਕੀ ਹੈ, ਕਿਹੜੀ ਐਸੀ ਬਿਮਾਰੀ ਇਹਨੂੰ ਲੱਗ ਗਈ ਕਿ ਮੈਂ ਇਹਦੇ ਲਾਗੇ ਨਹੀਂ ਬਹਿ ਸਕਦੀ, ਲਾਗੇ ਨਹੀਂ ਖੜ ਸਕਦੀ? ਉਹ ਕਹਿੰਦਾ ਇਹਨੂੰ ਬਿਮਾਰੀ ਨਹੀਂ ਕੋਈ ਲੱਗੀ, ਇਹ ਦਸ ਦਿਨਾਂ ਤੋਂ ਭੁੱਖਾ ਜਾਣ ਕੇ ਰਹਿ ਰਿਹਾ ਆ। ਇਹਨੂੰ ਬਿਮਾਰ ਨਹੀਂ ਹੈ, ਇਹ ਦਸ ਦਿਨਾਂ ਤੋਂ ਭੁੱਖਾ ਜਾਣ ਕੇ ਰਹਿ ਰਿਹਾ ਆ। ਇਹ ਜਦੋਂ ਸਰੀਰ ਤੇਰੇ ਆਲੇ ਦੁਆਲੇ ਲਿਪਟਦਾ ਨਾ, ਇਹ ਤੇਰੇ ਸਰੀਰ ਨੂੰ ਨਾਪ ਰਿਹਾ ਆ, ਇਹ ਤੈਨੂੰ ਖਾਣ ਦੀ ਤਿਆਰੀ 'ਚ ਹੈ। ਇਹ ਰੋਜ਼ ਤੇਰੇ ਆਲੇ ਦੁਆਲੇ ਲਿਪਟ ਕੇ ਤੇਰਾ ਸਰੀਰ ਨਾਪਦਾ ਕਿ ਤੂੰ ਕਿੰਨੇ ਕੁ ਭਾਰੀ ਹੈ, ਤੂੰ ਕਿੰਨੇ ਕੁ ਲੰਬੀ ਹੈ, ਕਿੰਨੇ ਕੁ ਚੌੜੀ ਹੈ। ਜਦੋਂ ਮੈਂ ਆਪਣੇ ਪਿੰਡੇ ਵਿੱਚ ਤੈਨੂੰ ਲੈ ਕੇ ਜਾਵਾਂਗਾ ਸਰੀਰ 'ਚ, ਤੈਨੂੰ ਪਹੁੰਚਾਉਣ ਵਾਸਤੇ ਮੈਨੂੰ ਕਿੰਨੇ ਕੁ ਦਿਨ ਲੱਗਣੇ ਆ। ਦਸ ਦਿਨ ਦਾ ਮੈਂ ਭੁੱਖਾ ਇਹ ਤਾਂ ਹੀ ਹੈ ਕਿ ਏਡੀ ਵੱਡੀ ਖੁਰਾਕ ਮੇਰੇ ਤਾਂ ਹੀ ਕੰਮ ਆਏਗੀ ਜੇ ਮੈਂ ਦਸ ਦਿਨ ਭੁੱਖਾ ਰਵਾਂਗਾ, ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਛੱਡ ਜਾ ਤੇ ਗੋਲੀ ਮਾਰ। ਆਖਰ ਨੂੰ ਉਸ ਬੱਚੇ ਨੂੰ, ਗੋਰੀ ਨੂੰ, ਉਹ ਸੱਪ ਦੇ ਗੋਲੀ ਮਾਰ ਕੇ ਉਹਨੂੰ ਮਾਰਨਾ ਪੈ ਗਿਆ ਸੀ। ਇਹ ਮੈਂ ਪਤਾ ਕਿਉਂ ਸੁਣਾਈ ਹੈ? ਕਈ ਵਾਰ ਤੁਹਾਡੇ ਆਲੇ ਦੁਆਲੇ ਇਦਾਂ ਦੇ ਬੰਦੇ ਹੁੰਦੇ ਆ ਜਿਹੜੇ ਤੁਹਾਨੂੰ ਲੱਗਦੇ ਹੁੰਦੇ ਆ ਕਿ ਸਾਡੇ ਆਪਣੇ ਆ, ਪਰ ਹੁੰਦੇ ਸੱਪ ਵਰਗੇ ਹੀ ਆ।
ਉਹ ਡੰਗ ਮਾਰਨ ਦੇ ਦਾਅ 'ਚ ਰਹਿੰਦੇ ਆ ਕਿ ਜਦੋਂ ਦਾਅ ਲੱਗ ਗਿਆ, ਉਹਨਾਂ ਨੇ ਡੰਗ ਮਾਰ ਦੇਣਾ। ਤੁਸੀਂ ਕਹਿੰਦੇ ਆਪਣੇ ਆ ਜੀ, ਇਹ ਆਪਣੇ ਆ, ਇਹ ਆਪਣੇ ਆ, ਪਰ ਪਤਾ ਉਦੋਂ ਲੱਗਦਾ ਕਿ ਜਦੋਂ ਦਾਅ ਲਾ ਕੇ, ਕਦੀ ਬੋਲੋ, ਨਿਕਲ ਜਾਂਦੇ ਆ।